ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new vlog. So ਅੱਜ ਆ ਲੋਹੜੀ ਦਾ ਦਿਨ ਤੇ ਮੈਂ ਅੱਜ ਕਾਫੀ ਦਿਨਾਂ ਬਾਅਦ ਤੁਹਾਡੇ ਨਾਲ ਜਿਹੜਾ ਵਲੌਗ ਆ ਉਹ ਸ਼ੇਅਰ ਕਰਨ ਲੱਗੀ ਆ। ਤੋ ਅੱਜ ਜਿਵੇਂ ਕਿ ਲੋਹੜੀ ਦਾ ਦਿਨ ਆ ਤੇ ਲੋਹੜੀ ਵਾਲੇ ਦਿਨ ਜਿਹੜਾ ਸਾਗ ਬਣਦਾ ਆ, ਸੋ ਸਾਗ ਮੈਂ ਬਣਨ ਵਾਸਤੇ ਰੱਖ ਦਿੱਤਾ, ਕਟਿੰਗ ਮੈਂ ਕਰ ਲਈ ਸੀ। ਜਦੋਂ ਅਸੀਂ ਸਾਗ ਕੱਟਦੇ ਹਾਂ ਤੇ ਬਹੁਤ ਜ਼ਿਆਦਾ ਖਲਾਰਾ ਪੈ ਜਾਂਦਾ ਆ। ਮੈਂ ਜਿਹੜਾ ਸਾਗ ਹਮੇਸ਼ਾ ਸੈਲਫ ਦੇ ਉੱਤੇ, ਮਤਲਬ ਕਿ ਕਾਊਂਟਰ ਟੋਪ 'ਤੇ ਹੀ ਕੱਟਦੀ ਹੁੰਦੀ ਹਾਂ, ਕਿਉਂਕਿ ਬਹੁਤ ਸਾਰਾ ਮੈਂ ਥੱਲੇ ਕੱਪੜਾ ਵੀ ਵਿਛਾਇਆ ਸੀਗਾ, ਪਰ ਫਿਰ ਵੀ ਬਹੁਤ ਸਾਰਾ ਜਿਹੜਾ ਸਾਗ ਆ, ਛੋਟੇ ਛੋਟੇ ਪੀਸ ਆ, ਉਹ ਸਾਈਡ ਤੋਂ ਕੱਪੜੇ ਤੋਂ ਡਿੱਗ ਗਏ ਸੀਗੇ। ਤੇ ਹੁਣ ਉਹ ਸਾਰੇ ਮੈਂ ਚੁੱਕ ਕੇ ਧੋ ਕੇ ਤੇ ਫਿਰ ਮੈਂ ਕੁੱਕਰ ਵਿੱਚ ਪਾ ਦਿੱਤੇ ਆ ਤੇ ਮੈਂ ਇਹਦੇ ਵਿੱਚ ਨਮਕ ਪਾ ਦਿੱਤਾ ਆ ਤੇ ਇਹਨੂੰ ਜਿਹੜਾ ਆ ਉਹ ਰਿੱਝਣ ਦੇਵਾਂਗੀ। ਕੋਈ ਇਹਨੂੰ 1 ਘੰਟਾ ਜਿਹੜਾ ਆ ਉਹ ਮੀਡੀਅਮ ਹੀਟ ਦੇ ਉੱਤੇ ਜਿਹੜਾ ਐਵੇਂ ਹੀ ਰਿੱਝਣ ਦੇਣਾ ਆ। ਤੇ ਇਹਦੇ ਵਿੱਚ ਮੈਂ ਜਿਹੜਾ ਆ 2 ਕਿੱਲੋ ਮੈਂ ਸਾਗ ਲਿਆ ਸੀਗਾ, ਇੱਕ ਗੁੱਛੀ ਸੀਗੀ ਮੇਥੀ ਦੀ, ਇੱਕ ਗੁੱਛੀ ਬਾਥੂ ਦੀ ਤੇ ਇੱਕ ਗੁੱਛੀ ਜਿਹੜੀ ਸੀਗੀ ਉਹ ਪਾਲਕ ਦੀ ਸੀਗੀ। ਤੇ ਇਹਦੇ ਵਿੱਚ ਫਿਰ ਮੈਂ ਨਮਕ ਪਾ ਦਿੱਤਾ ਤੇ ਨਾਲ ਹੀ ਮੈਂ ਜਿਹੜਾ ਹੈ ਲਸਣ ਤੇ ਹਰੀਆਂ ਮਿਰਚਾਂ ਦਾ ਪੇਸਟ ਉਹ ਪਾ ਦਿੱਤਾ ਆ। ਸੋ ਸਾਗ ਨੂੰ ਜਿਹੜਾ ਆ ਹੁਣ ਰਿੱਝਦਾ ਪਿਆ ਆ ਤੇ ਇਹਨੂੰ ਮੈਂ ਕੋਈ ਅੱਧੇ ਘੰਟੇ ਵਾਸਤੇ ਜਿਹੜਾ ਐਵੇਂ ਹੀ ਰਿੱਝਦਾ ਰਹਿਣ ਦੇਣਾ ਆ। ਇੱਧਰ ਬਣ ਗਈ ਆ ਚਾਹ, ਕਿਉਂਕਿ ਸਾਰੇ ਜਣੇ ਜਿਹੜੇ ਧੁੱਪੇ ਬੈਠੇ ਹੋਏ ਆ ਤੇ ਲੋਹੜੀ ਦਾ ਆਨੰਦ ਲੈ ਰਹੇ ਆ, ਕਿਉਂਕਿ ਬਾਹਰ ਸਾਰੇ ਲੋਹੜੀ ਵਾਲੇ ਦਿਨ ਜਿਹੜਾ ਅੰਮ੍ਰਿਤਸਰ ਵਿੱਚ ਸਾਰੇ ਗੁੱਡੀਆਂ ਉਡਾਉਂਦੇ ਰਹਿੰਦੇ ਆ, ਪਤੰਗਾਂ ਉਡਾਉਂਦੇ ਆ। ਤੇ ਇੱਥੇ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗੀ ਕਿ ਪਲੀਜ਼ ਜਿਹੜੀ ਆਮ ਡੋਰ ਆ ਨਾ, ਉਹਦੇ ਨਾਲ ਹੀ ਗੁੱਡੀਆਂ ਉਡਾਇਆ ਕਰੋ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਜਿਹੜੀ ਦੂਸਰੀ ਡੋਰ ਆ ਉਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਆ। ਸੋ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਜਿਹੜੀ ਆ ਉਹ ਆਮ ਡੋਰ ਦੇ ਨਾਲ ਹੀ ਗੁੱਡੀਆਂ ਉਡਾਇਆ ਕਰੋ। ਸੋ ਬੱਚੇ ਜਿਹੜੇ ਆ ਉਹ ਕੋਠੇ ਦੇ ਉੱਤੇ ਚੜ੍ਹੇ ਆ ਗੁੱਡੀਆਂ ਉਡਾਉਣ ਵਾਸਤੇ, ਸਵੇਰ ਦੇ ਚੜ੍ਹੇ ਹੋਏ ਆ, 6, 6:30 ਵਜੇ ਦੇ ਚੜ੍ਹੇ ਹੋਏ ਆ ਕੋਠੇ ਦੇ ਉੱਤੇ। ਹੱਲੇ ਜਿਹੜਾ ਹਨੇਰਾ ਹੀ ਸੀਗਾ, ਕੁਝ ਖਾਧਾ ਪੀਤਾ ਨਹੀਂ ਆ। ਅੱਜ ਦੇ ਦਿਨ ਜਿਹੜਾ ਬੱਚਿਆਂ ਨੂੰ ਖਾਣ ਪੀਣ ਦੀ ਕੋਈ ਖਿੱਚ ਨਹੀਂ ਹੁੰਦੀ ਲੋਹੜੀ ਵਾਲੇ ਦਿਨ ਦੀ, ਜਿਉਂ ਸਵੇਰ ਦੇ ਕੋਠੇ 'ਤੇ ਚੜ੍ਹਦੇ ਆ ਤੇ ਸ਼ਾਮ ਨੂੰ ਹੀ ਇਹਨਾਂ ਨੇ ਥੱਲੇ ਆਉਣਾ ਹੁੰਦਾ ਆ ਤੇ ਭੁੱਖ ਲੱਗ ਜਾਂਦੀ ਆ, ਫਿਰ ਹੀ ਇਹਨਾਂ ਨੇ ਕੁਛ ਖਾਣਾ ਹੁੰਦਾ, ਸਾਰਾ ਦਿਨ ਭੁੱਖੇ ਹੀ ਰਹਿੰਦੇ ਆ। ਮੈਂ ਇਹਨਾਂ ਨੂੰ ਆਵਾਜ਼ਾਂ ਦਿੰਦੀ ਪਈ ਆ ਕਿ ਕੁਛ ਆ ਕੇ ਖਾ ਜਾਓ, ਪਰ ਨਹੀਂ, ਇਹਨਾਂ ਨੂੰ ਬਸ ਅੱਜ ਲੋਹੜੀ ਆ ਤੇ ਅੱਜ ਅਸੀਂ ਗੁੱਡੀਆਂ ਹੀ ਉਡਾਉਣੀਆਂ ਆ। ਲੋਹੜੀ ਤੇ ਮਾਘੀ ਵਾਲੇ ਦਿਨ ਦੋਨੋਂ ਦਿਨ। ਇਹ ਜਿਹੜਾ ਜ਼ਿਆਦਾ ਜ਼ੋਰ ਆ ਇਹ ਮਾਝੇ ਵਿੱਚ ਹੀ ਆ, ਬਟ ਦੁਆਬੇ ਵਿੱਚ ਇਹ ਇਸ ਤਰ੍ਹਾਂ ਦਾ ਕੋਈ ਵੀ ਜ਼ੋਰ ਨਹੀਂ ਸੀਗਾ ਕਿ ਲੋਹੜੀ ਵਾਲੇ ਦਿਨ ਗੁੱਡੀਆਂ ਹੀ ਉਡਾਉਂਦੇ ਸੀਗੇ। ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਅਸੀਂ ਦੁਆਬੇ ਵਿੱਚ ਰਹਿੰਦੇ ਸੀਗੇ ਤੇ ਅਸੀਂ ਲੋਹੜੀ ਮੰਗਣ ਜਾਂਦੇ ਹੁੰਦੇ ਸੀਗੇ। 2-3 ਦਿਨ ਪਹਿਲਾਂ ਤੋਂ ਜਿਹੜੀ ਆ ਲੋਹੜੀ ਮੰਗਣੀ ਸਟਾਰਟ ਕਰ ਦਿੰਦੇ ਸੀਗੇ ਤੇ ਬੜਾ ਆਨੰਦ ਆਉਂਦਾ ਸੀ। ਫਿਰ ਪੈਸੇ ਇਕੱਠੇ ਕਰਦੇ ਸੀ, ਉਹਨਾਂ ਨੂੰ ਵੰਡ ਲੈਂਦੇ ਸੀਗੇ।
ਸੋ ਹੁਣ ਮੈਂ ਆ ਗਈ ਹਾਂ ਥੱਲੇ ਅਤੇ ਕੁੱਕਰ ਨੂੰ ਮੈਂ ਕਰ ਦਿੱਤਾ ਆ ਬੰਦ। ਅਤੇ ਸਾਗ ਜਿਹੜਾ ਆ ਮੈਂ ਹੁਣ ਕੋਈ ਮੀਡੀਅਮ, ਬਿਲਕੁਲ ਲੋ ਹੀਟ 'ਤੇ, ਮੀਡੀਅਮ 'ਤੇ ਵੀ ਨਹੀਂ, ਬਿਲਕੁਲ ਲੋ ਹੀਟ 'ਤੇ ਲਗਾਤਾਰ 3 ਘੰਟੇ ਜਿਹੜਾ ਆ ਉਹ ਸਾਗ ਨੂੰ ਰਿੱਝਦਾ ਰਹਿਣ ਦਊਂਗੀ। ਸੋ ਸਾਗ ਜਿਹੜਾ ਆ ਉਹ ਬਣ ਗਿਆ ਸੀਗਾ ਅਤੇ ਇਹਨੂੰ ਮੈਂ ਘੋਟ ਵੀ ਲਿਆ ਸੀਗਾ। ਸਾਗ ਪੂਰੇ 3 ਘੰਟੇ ਲੋ ਹੀਟ ਦੇ ਉੱਤੇ ਜਿਹੜਾ ਰਿੱਝਦਾ ਰਿਹਾ ਆ ਅਤੇ ਇਹਨੂੰ ਕੋਈ ਵੀ ਜ਼ਿਆਦਾ ਮਿਹਨਤ ਨਹੀਂ ਲੱਗੀ ਘੋਟਣ ਦੀ। ਮੱਕੀ ਦਾ ਆਟਾ ਪਾ ਕੇ ਇਹਨੂੰ ਮੈਂ ਘੋਟ ਦਿੱਤਾ ਆ। ਕਈ ਵਾਰੀ ਕਲਿੱਪ ਬਣਾਉਣੀਆਂ, ਜਿਹੜੀਆਂ ਰਿਕਾਰਡ ਕਰਨੀਆਂ ਹੁੰਦੀਆਂ ਨਾ, ਥੋੜ੍ਹੀਆਂ ਜਿਹੀਆਂ ਔਖੀਆਂ ਲੱਗਦੀਆਂ ਆ ਅਤੇ ਟਾਈਮ ਵੀ ਨਹੀਂ ਹੁੰਦਾ ਕਈ ਵਾਰ। ਸੋ ਇੱਧਰ ਮੈਂ ਤੜਕਾ ਲਗਾਉਣ ਵਾਸਤੇ ਰੱਖਿਆ ਹੋਇਆ ਆ। ਕੜਾਹੀ ਵਿੱਚ ਸਰ੍ਹੋਂ ਦਾ ਤੇਲ ਪਾ ਦਿੱਤਾ ਆ, ਲਸਣ ਅਤੇ ਪਿਆਜ਼ ਪਾਇਆ ਆ ਕੱਟ ਕੇ। ਲਸਣ ਮੈਂ ਰਿੱਝਦਾ ਹੋਏ ਸਾਗ ਵਿੱਚ ਵੀ ਪਾਇਆ ਸੀਗਾ। ਇੱਧਰ ਮੈਂ ਰੋਹ ਦੀ ਖੀਰ ਬਣਾਉਣੀ ਆ, ਗੰਨੇ ਦੇ ਰਸ ਦੀ ਖੀਰ। ਸੋ ਸਭ ਤੋਂ ਪਹਿਲਾਂ ਜਿਹੜੀ ਇਹਦੀ ਮੈਲ ਉਤਾਰ ਲਈਦੀ ਆ। ਸੋ ਮੈਂ ਪਹਿਲਾਂ ਮੈਲ ਉਤਾਰਦੀ ਪਈ ਆ। ਪਿਆਜ਼ ਜਿਹੜਾ ਆ ਉਹ ਭੁੱਜ ਗਿਆ ਆ ਅਤੇ ਇਹਦੇ ਵਿੱਚ ਮੈਂ ਪਾ ਦਿੱਤਾ ਆ ਟਮਾਟਰ, ਅਦਰਕ ਅਤੇ ਨਾਲ ਹਰੀ ਮਿਰਚ, ਕਿਉਂਕਿ ਬੱਚੇ ਅਦਰਕ ਨਹੀਂ ਖਾਂਦੇ, ਇਸ ਕਰਕੇ ਮੈਂ ਜਿਹੜਾ ਅਦਰਕ ਨੂੰ ਆ ਉਹ ਗ੍ਰੇਟ ਕਰ ਲਿਆ ਆ, ਕੱਦੂਕਸ਼ ਕਰ ਲਿਆ ਆ। ਅਤੇ ਸਾਗ ਜਿਹੜਾ ਆ ਉਹ ਪਹਿਲਾਂ ਹੀ, ਮਤਲਬ ਕਿ ਪਹਿਲਾਂ ਲੋਕ ਨਾ, ਜਦੋਂ ਸਾਡੇ ਮੰਮੀ ਸਾਗ ਬਣਾਉਂਦੇ ਹੁੰਦੇ ਸੀ ਨਾ, ਉਹ ਸਾਗ ਨੂੰ ਸਿਰਫ ਰਾਤ ਨੂੰ ਨਹੀਂ ਤੜਕਦੇ ਸੀ, ਅਗਲੇ ਦਿਨ ਤੜਕਦੇ ਸੀਗੇ। ਬਟ ਸਾਡੇ ਇੱਧਰ ਜਿਹੜਾ ਆ ਉਹ ਤੜਕ ਕੇ ਹੀ ਖਾਂਦੇ ਆ। ਸੋ ਇਹਦੇ ਵਿੱਚ ਮੈਂ ਨਮਕ, ਦੇਗੀ ਮਿਰਚ ਅਤੇ ਗਰਮ ਮਸਾਲਾ ਜਿਹੜਾ ਉਹ ਪਾ ਦਿੱਤਾ ਆ ਅਤੇ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੀ, ਕਿਉਂਕਿ ਨਾ ਜਿਹੜੇ ਟਮਾਟਰ ਆ ਥੋੜ੍ਹੇ ਜਿਹੇ ਸਖਤ ਜਿਹੇ ਆ, ਪਾਣੀ ਪਾਉਣ ਦੇ ਨਾਲ ਜਲਦੀ ਸੋਫਟ ਹੋ ਜਾਂਦੇ ਆ। ਸੋ ਤੜਕਾ ਵੀ ਭੁੱਜ ਗਿਆ ਆ ਅਤੇ ਸਾਗ ਮੈਂ ਇਹਦੇ ਵਿੱਚ ਪਾ ਦਿੱਤਾ ਆ। ਸਾਗ ਦਾ ਜਿਹੜਾ ਕਲਰ ਆ ਬਹੁਤ ਹੀ ਸੋਹਣਾ ਆਇਆ ਸੀਗਾ। ਇਸ ਸੀਜ਼ਨ ਦਾ ਜਿਹੜਾ ਆ ਉਹ ਮੈਂ ਪਹਿਲੀ ਵਾਰ ਸਾਗ ਬਣਾਇਆ ਆ। ਇਸ ਵਾਰ ਸਾਰੀਆਂ ਸਰਦੀਆਂ ਨਿਕਲ ਗਈਆਂ, ਸਾਗ ਦਾ ਯਾਦ ਹੀ ਨਹੀਂ ਕਿ ਸਾਗ ਵੀ ਬਣਾਉਣਾ ਆ। ਲਾਈਫ ਇੰਨੀ ਬਿਜ਼ੀ ਰਹਿੰਦੀ ਆ ਨਾ, ਪਤਾ ਨਹੀਂ ਕਿਉਂ, ਭਾਵੇਂ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਈਏ ਕਿ ਅਸੀਂ ਆਪਣਾ ਕੰਮ ਜਲਦੀ ਨਿਪਟਾ ਕੇ ਫਰੀ ਹੋ ਜਾਈਏ, ਬਟ ਕਦੇ ਇਸ ਤਰ੍ਹਾਂ ਨਹੀਂ ਹੁੰਦਾ। ਸਾਰਾ ਟਾਈਮ ਜਿਹੜਾ ਉਹ ਕੰਮ ਕਾਜ ਵਿੱਚ ਹੀ ਨਿਕਲ ਜਾਂਦਾ ਆ। ਸੋ ਸਾਗ ਦੇ ਨਾਲ ਮੱਕੀ ਦੀ ਰੋਟੀ ਤੇ ਉਹ ਬਣਦੀ ਆ ਨਾ, ਅੱਗੋਂ ਪਿੱਛੋਂ ਭਾਵੇਂ ਨਾ ਬਣਾਈਏ, ਬਟ ਲੋਹੜੀ ਵਾਲੇ ਦਿਨ ਤੇ ਪੱਕਾ ਹੀ ਆ ਨਾ। ਸੋ ਨਾਲ ਹੀ ਮੈਂ ਜਿਹੜੀ ਆ ਉਹ ਮੱਕੀ ਦੀ ਰੋਟੀ ਵੀ ਬਣਾ ਲਈ ਆ। ਮੱਕੀ ਦੀ ਰੋਟੀ ਜਿਹੜੀ ਆ ਉਹ ਬਣਾਉਣੀ ਬਹੁਤ ਔਖੀ ਲੱਗਦੀ ਆ, ਮਤਲਬ ਕਿ ਮੈਂ ਹੱਥ ਨਾਲ ਵੀ ਬਣਾ ਲੈਂਦੀ ਹਾਂ, ਮੈਨੂੰ ਜ਼ਿਆਦਾ ਹੱਥ ਨਾਲ ਬਣਾਉਣੀ ਹੀ ਈਜ਼ੀ ਲੱਗਦੀ ਆ। ਜਿਨ੍ਹਾਂ ਨੂੰ ਨਹੀਂ ਬਣਾਉਣੀ ਆਉਂਦੀ, ਉਹ ਚੱਕਲੇ 'ਤੇ ਵੀ ਬਣਾ ਲੈਂਦੇ ਆ। ਬਟ ਮੇਰੇ ਕੋਲ ਭਾਵੇਂ ਸਹੀ ਨਾ ਬਣੇ, ਬਟ ਮੈਨੂੰ ਜਿਹੜਾ ਆ ਉਹ ਹੱਥ ਨਾਲ ਹੀ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਇਹਨੂੰ ਹੱਥ ਨਾਲ ਹੀ ਰੋਟੀ ਨੂੰ ਬਣਾ ਲਵਾਂ। ਬਿਲਕੁਲ ਪਰਫੈਕਟ ਰੋਟੀ ਮੇਰੇ ਕੋਲੋਂ ਨਹੀਂ ਬਣਦੀ, ਬਟ ਹਾਂ ਖਾਣੀ ਹੁੰਦੀ ਆ, ਸੋ ਕੋਈ ਗੱਲ ਨਹੀਂ, ਜਿਸ ਤਰ੍ਹਾਂ ਦੀ ਵੀ ਬਣਦੀ ਆ ਮੈਂ ਬਣਾ ਲੈਂਦੀ ਹਾਂ। ਅਤੇ ਤੁਸੀਂ ਵੇਖੋ ਕਿ ਸਾਗ ਜਿਹੜਾ ਆ ਉਹ ਕਿੰਨਾ ਵਧੀਆ ਬਣਿਆ ਆ। ਇਸ ਵਾਰ ਅਸੀਂ ਲੋਹੜੀ ਨਹੀਂ ਮਨਾਈ ਸੀਗੀ ਅਤੇ ਸਾਰਿਆਂ ਨੂੰ ਹੈਪੀ ਲੋਹੜੀ। ਸੋ ਇੱਧਰ ਜਿਹੜੀ ਆ ਉਹ ਮੇਰੀ ਮੱਕੀ ਦੀ ਰੋਟੀ ਵੀ ਬਣ ਕੇ ਤਿਆਰ ਹੋ ਗਈ ਆ। ਸੋ ਸਾਡੀ ਅੱਜ ਦੀ ਜਿਹੜੀ ਟ੍ਰੈਡੀਸ਼ਨਲ ਥਾਲੀ ਆ ਉਹ ਤਿਆਰ ਹੋ ਗਈ ਆ। ਸੈਲਡ ਨਾਲ ਨਹੀਂ ਆ, ਬਟ ਮੱਕੀ ਦੀ ਰੋਟੀ ਅਤੇ ਸਰ੍ਹੋਂ ਦਾ ਸਾਗ ਅਤੇ ਵਿੱਚ ਉਹਦੇ ਵਿੱਚ ਪਾਇਆ ਹੈ ਘਿਓ। ਸੋ ਇੱਧਰ ਜਿਹੜੀ ਆ ਉਹ ਖਿਚੜੀ ਵੀ ਮੈਂ ਬਣਾ ਕੇ ਰੱਖ ਲਈ ਆ ਕੁੱਕਰ ਵਿੱਚ ਆ, ਅਤੇ ਨਾਲ ਖੀਰ ਵੀ ਬਣ ਗਈ ਆ। ਅਤੇ ਹੁਣ ਮੈਂ ਨਾਲ ਦੁੱਧ ਗਰਮ ਕਰਦੀ ਪਈ ਆ। ਇਹਨਾਂ ਦੋਨਾਂ ਚੀਜ਼ਾਂ ਨੂੰ ਬਿਲਕੁਲ ਨਹੀਂ ਛੇੜਨਾ, ਇਸ ਟਾਈਮ ਨਹੀਂ ਖਾਣਾ। ਇਹ ਖਾਣਾ ਆ ਪੋਹ ਰਿੱਧਾ ਅਤੇ ਮਾਘ ਖਾਧਾ। ਅਤੇ ਪੋਹ ਨੂੰ ਮੈਂ ਇਹਨੂੰ ਬਣਾ ਲਿਆ ਆ ਅਤੇ ਮਾਘ ਨੂੰ ਅਸੀਂ ਖਾਵਾਂਗੇ। ਇਹ ਹੁੰਦੀਆਂ ਆ ਠੰਡੀਆਂ ਚੀਜ਼ਾਂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ।
ਸੋ ਹੁਣ ਆ ਨੈਕਸਟ ਡੇ ਅਤੇ ਸਵੇਰੇ ਇਸ਼ਨਾਨ ਕਰਨ ਤੋਂ ਬਾਅਦ, ਪਾਠ ਕਰਨ ਤੋਂ ਬਾਅਦ ਹੁਣ ਮੈਂ ਆ ਗਈ ਹਾਂ ਕਿਚਨ ਵਿੱਚ। ਅਤੇ ਸਭ ਤੋਂ ਪਹਿਲਾਂ ਜਿਹੜਾ ਆ ਉਹ ਮੈਂ ਖਾਊਂਗੀ ਖਿਚੜੀ ਨਾਲ ਦਹੀਂ ਅਤੇ ਗੰਨੇ ਦੀ ਰਸ ਦੀ ਖੀਰ। ਇਕੱਲੀ ਖਿਚੜੀ ਅਤੇ ਦਹੀਂ ਵੀ ਖਾ ਸਕਦੇ ਹਾਂ, ਬਟ ਮੇਰੀ ਸ਼ੁਰੂ ਤੋਂ ਆਦਤ ਆ, ਬਚਪਨ ਤੋਂ ਮੰਮੀ ਜਿਹੜੇ ਆ ਉਹ ਹਮੇਸ਼ਾ ਸਾਨੂੰ ਐਵੇਂ ਹੀ ਕਹਿੰਦੇ ਹੁੰਦੇ ਸੀਗੇ ਕਿ ਪਹਿਲਾਂ ਨਹਾਵੋ, ਇਸ਼ਨਾਨ ਕਰਕੇ ਅਤੇ ਫਿਰ ਤੁਸੀਂ ਖਿਚੜੀ ਖਾਓ। ਅਤੇ ਸਭ ਤੋਂ ਪਹਿਲਾਂ ਖਿਚੜੀ ਹੀ ਖਾਣੀ ਆ, ਬਟ ਮੈਨੂੰ ਉਦੋਂ ਖਿਚੜੀ ਇੰਨੀ ਸਵਾਦ ਨਹੀਂ ਲੱਗਦੀ ਹੁੰਦੀ ਸੀਗੀ ਅਤੇ ਮੈਂ 2 ਚਮਚ ਹੀ ਖਿਚੜੀ ਲੈਂਦੀ ਹੁੰਦੀ ਸੀਗੀ। ਅਤੇ ਮੈਨੂੰ ਗੰਨੇ ਦੀ ਜਿਹੜੀ ਰਸ ਦੀ ਖੀਰ ਆ ਬਹੁਤ ਟੇਸਟੀ ਲੱਗਦੀ ਹੁੰਦੀ ਸੀ ਅਤੇ ਮੈਨੂੰ ਹੁੰਦਾ ਸੀਗਾ ਕਿ ਮੈਂ ਇਹੀ ਖਾਣੀ ਆ। ਸੋ ਠੰਡੀ ਤਾਂ ਬਹੁਤ ਸੀਗੀ, ਬਟ ਮੈਂ ਜ਼ਰੂਰ ਖਾਂਦੀ ਹੁੰਦੀ ਹਾਂ ਕਿਉਂਕਿ ਠੰਡੀਆਂ ਚੀਜ਼ਾਂ ਜਿਹੜੀਆਂ ਉਹ ਅਗਲੇ ਦਿਨ ਖਾਈ ਦੀਆਂ ਆ। ਸੋ ਹੁਣ ਅਸੀਂ ਆ ਗਏ ਸੀਗੇ ਏਅਰਪੋਰਟ 'ਤੇ, ਅਤੇ ਇੱਥੇ ਅਸੀਂ ਗਏ ਸੀਗੇ ਬਾਬਾ ਜਵੰਦ ਸਿੰਘ ਜੀ ਦੇ ਗੁਰਦੁਆਰਾ ਸਾਹਿਬ। ਉਹਨਾਂ ਨੇ ਕੋਈ ਰਿਕਾਰਡਿੰਗ ਨਹੀਂ ਕਰਨ ਦਿੱਤੀ। ਸੋ ਮਿਲਦੇ ਹਾਂ ਨੈਕਸਟ ਵਲੌਗ ਵਿੱਚ।